ਪੰਜਾਬ ਦੇ ਵਿੱਚ ਚਾਈਨਾ ਡੋਰ ਤੇ ਪੂਰਨ ਤਰੀਕੇ ਦੇ ਨਾਲ ਪਾਬੰਦੀ ਲੱਗੀ ਹੋਈ ਹੈ, ਕਿਉਂਕਿ ਇਹ ਮਨੁੱਖਾਂ ਅਤੇ ਪਸ਼ੂਆਂ ਦੋਨਾਂ ਦੇ ਲਈ ਹੀ ਖਤਰਨਾਕ ਸਾਬਤ ਹੋ ਰਹੀ ਹੈ। ਇਸੇ ਹੀ ਲੜੀ ਦੇ ਤਹਿਤ ਜੈਤੋ ਦੇ ਵਿੱਚ ਚਾਈਨਾ ਡੋਰ ਦੀ ਵਿਕਰੀ ਨੂੰ ਰੋਕਣ ਦੇ ਲਈ ਜੈਤੋ ਪੁਲਿਸ ਐਸਐਚਓ ਰਾਜੇਸ਼ ਕੁਮਾਰ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦੁਕਾਨਾਂ ਤੇ ਅਚਨਚੇਤ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਐਸਐਚਓ ਰਾਕੇਸ਼ ਕੁਮਾਰ ਨੇ ਦੁਕਾਨਦਾਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਉਹ ਚਾਈਨਾ ਡੋਰ ਵੇਚਦੇ ਪਾਏ ਗਏ ਤਾਂ ਫਿਰ ਸਖਤ ਕਾਰਵਾਈ ਕੀਤੀ ਜਾਏਗੀ ਤੇ ਇਸ ਦੌਰਾਨ ਦੁਕਾਨਦਾਰਾਂ ਨੇ ਭਰੋਸਾ ਵੀ ਦਿਵਾਇਆ ਕਿ ਚਾਈਨਾ ਡੋਰ ਨਹੀਂ ਵੇਚ ਰਹੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India news punjab. ਬਸੰਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਹੈਗੀ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਵੀ ਅੱਜ ਰੇਡ ਦੌਰਾਨ ਕੋਈ ਉਹਨਾਂ ਨੂੰ ਬਰਾਮਦਗੀ ਹੋਈ ਹੈ ਜਾਂ ਨਹੀਂ ਹੋਈ, ਕੀ ਕਹਿਣਾ ਚਾਹੁੰਦੇ ਆ?
ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਦੇ ਸਾਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਅਸੀਂ ਇੱਕ ਗੱਟੂ ਵੀ ਚਾਈਨਾ ਡੋਰ ਦਾ ਵਿਕਣ ਨਹੀਂ ਦੇਣਾ, ਔਰ ਜੇਕਰ ਸਾਨੂੰ ਇੱਕ ਵੀ ਗੱਟੂ ਕਿਸੇ ਤੋਂ ਸੇਲ ਹੋ ਗਿਆ ਤਾਂ ਇਹਦਾ ਮਤਲਬ ਕਿ ਜਿੰਨੀ ਡੋਰ ਸ਼ਹਿਰ ਦੇ ਵਿੱਚ ਵਿਕੀ ਹੈ ਉਹਦਾ ਜ਼ਿੰਮੇਵਾਰ ਉਹੀ ਦੁਕਾਨਦਾਰ ਹੋਊ ਜੀ। ਸੋ ਮੇਰੀ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਇੱਕ ਬੇਨਤੀ ਹੈ ਦੁਕਾਨਦਾਰਾਂ ਨੂੰ ਕਿ ਬਿਜ਼ਨਸ ਤੁਸੀਂ ਜ਼ਰੂਰ ਕਰੋ, ਕੋਈ ਇਤਰਾਜ਼ ਨਹੀਂ, ਪਤੰਗਾਂ ਵੇਚੋ, ਡੋਰ ਵੇਚੋ, ਪਰ ਜਿਹੜੀ ਡੋਰ ਕਿਸੇ ਦੀ ਜ਼ਿੰਦਗੀ ਦੇ ਲਈ ਨੁਕਸਾਨਦਾਇਕ ਹੈ ਉਹ ਨਾ ਵੇਚੋ। ਸਾਡੀ ਕੋਸ਼ਿਸ਼ ਜਾਰੀ ਹੁੰਦੀ ਹੈ ਜੀ ਤੇ ਹਰ ਕੰਮ ਪੋਜ਼ਿਟਿਵ ਲੈ ਕੇ ਸੋਚ ਲੈ ਕੇ ਕਰੋ, ਠੀਕ ਹੈ। ਸਾਡੇ ਐਸਐਸਪੀ ਸਾਹਿਬ ਦਾ ਵੀ ਇਹੀ ਨਿਰਦੇਸ਼ ਹੈ ਕਿ ਪੋਜ਼ਿਟਿਵ ਸੋਚ ਕੇ ਤੁਸੀਂ ਕੰਮ ਕਰੋ, ਸਫਲਤਾ ਪ੍ਰਮਾਤਮਾ ਦੀ ਕਿਰਪਾ ਮਿਲ ਹੀ ਜਾਣੀ ਹੁੰਦੀ। ਇੱਕ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਬੱਚਿਆਂ ਦੇ ਮਾਂ-ਬਾਪ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਡੋਰ ਖਰੀਦਣ ਦੇ ਲਈ ਤੁਸੀਂ ਪੈਸੇ ਦਿੰਦੇ ਹੋ, ਪਰ ਇਹ ਚੀਜ਼ ਦਾ ਧਿਆਨ ਰੱਖੋ ਕਿ ਤੁਹਾਡਾ ਬੱਚਾ ਤੁਹਾਡੇ ਦਿੱਤੇ ਪੈਸਿਆਂ ਦੇ ਨਾਲ ਕਿਸੇ ਦੀ ਮੌਤ ਨਾ ਖਰੀਦ ਕੇ ਲੈ ਕੇ ਆ ਰਿਹਾ ਹੋਵੇ। ਉਹ ਡੋਰ ਜਿਹਦੇ ਨਾਲ ਕਿਸੇ ਦਾ ਹੱਥ ਵੱਢਿਆ ਜਾਵੇ, ਕਿਸੇ ਦਾ ਗਲ ਵੱਢਿਆ ਜਾਵੇ, ਤੁਹਾਡਾ ਬੱਚਾ ਕਿਤੇ ਉਹ ਡੋਰ ਨਾ ਖਰੀਦ ਰਿਹਾ ਹੋਵੇ। ਇਸ ਚੀਜ਼ ਦਾ ਕਿਰਪਾ ਕਰਕੇ ਪੇਰੈਂਟਸ ਆਪਣੇ ਧਿਆਨ ਰੱਖਣ, ਬੱਚਿਆਂ ਦੇ ਵੱਲ ਸੁਚੇਤ ਰਹਿਣ, ਸਜਗ ਰਹਿਣ ਕਿ ਸਾਡਾ ਬੱਚਾ ਕਿਹੜੀ ਡੋਰ ਵਰਤ ਰਿਹਾ।
ਨਾਲ ਵੀ ਗੱਲਬਾਤ ਕਰਦੇ ਆ ਵੀ ਕਿਸ ਤਰ੍ਹਾਂ ਦੀ ਕੀ ਉਹ ਚਾਈਨਾ ਡੋਰ ਵੇਚ ਰਹੇ ਆ ਜਾਂ ਨਹੀਂ ਵੇਚ ਰਹੇ। ਅੱਜ ਵੀ ਜੀ ਰੇਡ ਹੋਈ ਸੀ ਪੁਲਿਸ ਵੱਲੋਂ, ਕੀ ਚਾਈਨਾ ਡੋਰ ਉਹਨਾਂ ਨੂੰ ਮਿਲੀ ਹੈ ਜਾਂ ਕਿਵੇਂ ਹੈ?
ਨਹੀਂ, ਚਾਈਨਾ ਡੋਰ ਕੋਈ ਵੀ ਨਹੀਂ ਵੇਚ ਰਿਹਾ ਜੀ, ਸਾਰੀ ਧਾਗੇ ਵਾਲੀ ਵੇਚ ਰਹੇ ਆ।
ਜੀ।
ਧਾਗੇ ਵਾਲੀ ਵਧੀਆ ਡੋਰ ਆਉਣ ਲੱਗੀ ਹੁਣ ਤੇ ਵਧੀਆ ਵਿਕੀ ਜਾਂਦੀ ਹੈ ਜੀ।
ਬਿਲਕੁਲ।
ਔਰ ਬੱਚਿਆਂ ਨੂੰ ਵੀ ਐ ਵੀ ਧਾਗਾ ਹੀ ਵਰਤਿਆ ਕਰੋ, ਚਾਈਨਾ ਡੋਰ ਬਹੁਤ ਨੁਕਸਾਨਦਾਇਕ ਹੈ ਤੇ ਉਹਦਾ ਨੁਕਸਾਨ ਵੀ ਬਹੁਤ ਹੈ।
ਬਿਲਕੁਲ ਜੀ।
ਚਾਈਨਾ ਵਰਤਣੀ ਨਹੀਂ ਚਾਹੀਦੀ, ਧਾਗੇ ਵਾਲੀ ਵਧੀਆ ਡੋਰ ਆਉਣ ਲੱਗੀ, ਧਾਗਾ ਮਾਂਜੇ ਵਾਲੀ ਪਾਂਡਾ ਡੋਰ ਆ ਰਹੀ ਹੈ, ਬਹੁਤ ਵਧੀਆ ਆ ਰਹੀ ਹੈ।
ਹਾਂਜੀ।
ਨਿਊ ਇੰਡੀਆ, ਬਲੈਕ ਪੈਂਥਰ ਬਹੁਤ ਵਧੀਆ ਡੋਰ ਆ ਰਹੀ ਹੈ, ਉਹੀ ਵਰਤਣੀ ਚਾਹੀਦੀ ਹੈ।
ਬਿਲਕੁਲ ਜੀ। ਅੱਜ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਗਈ ਹੈ?
ਹਾਂ, ਚੈਕਿੰਗ ਹੋਈ ਸੀ, ਕੋਈ ਵੇਚ ਨਹੀਂ ਰਿਹਾ ਮੰਡੀ 'ਚ ਤੇ ਕੋਈ ਚਾਈਨਾ ਡੋਰ ਸਭ ਬੰਦ ਹੈ ਜੀ, ਕਿਉਂਕਿ ਧਾਗੇ ਵਾਲੀ ਪਾਂਡਾ ਡੋਰ ਬਹੁਤ ਵਧੀਆ ਆ ਰਹੀ ਹੈ, ਬੜੀ ਵਧੀਆ ਆ ਰਹੀ ਹੈ।
ਜੀ। ਬਿਲਕੁਲ। ਜੀ।
ਇੰਜੋਇਮੈਂਟ ਕਰੋ ਧਾਗੇ ਵਾਲੀ ਡੋਰ ਨਾਲ, ਆਪਾਂ ਨੇ ਕਿਸੇ ਦਾ ਨੁਕਸਾਨ ਨਹੀਂ ਕਰਨਾ।
ਬਿਲਕੁਲ। ਜੀ ਜੀ।
ਜਵਾਕਾਂ ਨੂੰ ਵੀ ਬੇਨਤੀ ਹੈ ਵੀ ਚਾਈਨਾ ਡੋਰ ਨਾ ਵਰਤਿਆ ਕਰੋ, ਨਾ ਹੀ ਮੰਗਿਆ ਕਰੋ, ਨਾ ਹੀ ਵਰਤਿਆ ਕਰੋ।
ਬਿਲਕੁਲ।
ਧਾਗੇ ਵਾਲੀ ਬਹੁਤ ਅੱਛੀ ਡੋਰ ਆ ਰਹੀ ਹੈ।
ਬਿਲਕੁਲ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਬਿਲਕੁਲ ਜਿਹੜਾ ਕਿ ਦੁਕਾਨਦਾਰ ਵੱਲੋਂ ਵੀ ਬੱਚਿਆਂ ਨੂੰ ਤੇ ਪਬਲਿਕ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਿਰਫ ਇੱਕ ਪਾਂਡਾ ਡੋਰ ਆਉਂਦੀ ਹੈਗੀ ਜਾਂ ਮਤਲਬ ਕਿ ਤਾਗੇ ਵਾਲੀ ਡੋਰ ਹੈ, ਉਸ ਦੇ ਨਾਲ ਹੀ ਜਿਹੜਾ ਹੈਗਾ ਪਤੰਗਬਾਜ਼ੀ ਕੀਤੀ ਜਾਵੇ। ਕੈਮਰਾ।